ਜੋ ਜੋ ਮਦਦ ਇਹਨਾਂ ਨੂੰ ਚਾਹੀਦੀ ਹੋਏਗੀ, ਵਿਰੋਧੀ ਧਿਰ ਦਾ ਲੀਡਰ ਹੋਣ ਤੇ ਮੈਂ ਇਹ ਸਾਰੀ ਆਵਾਜ਼ ਤਾਂ ਤੁਹਾਨੂੰ ਲੈ ਕੇ ਆ, ਪੰਜਾਬ ਦੇ ਲੋਕ ਵੇਖ ਸਕਣ। ਤੇ ਝੋਨਾ ਹੁਣ ਬਚਣ ਦਾ ਚਾਂਸ ਹੀ ਕੋਈ ਨਹੀਂ। ਲਗਾਤਾਰ ਇੰਨੇ ਹਫ਼ਤੇ ਲਗਾਤਾਰ ਪਾਣੀ ਖਲੋਣ ਤੋਂ ਬਾਅਦ ਤੇ ਅਸੀਂ ਮੁਆਵਜ਼ੇ ਦੀ ਮੰਗ ਕੀਤੀ। ਹੁਣ ਸਪੈਸ਼ਲ ਵਾਹੀਕਲ ਹੈ, ਵੇਖੋ ਸੀ ਦੂਰੋਂ ਮੰਗਵਾਇਆ, ਆਪਣੇ ਦੋਸਤਾਂ ਕੋਲੋਂ ਮੰਗਵਾਈਆਂ ਗੱਡੀਆਂ।
ਅਸੀਂ ਜ਼ਿਮੀਂਦਾਰ ਆ ਤੇ ਅੱਜ ਅਸੀਂ ਰੇਹੜੀ ਲਾਉਣ ਵਾਲਿਆਂ ਤੋਂ ਵੱਧ ਹੋਏ ਫਿਰਦੇ ਆ। ਤੂੜੀ ਗਲ ਗਈ, ਪੱਠੇ ਗਲ ਗਏ, ਸਾਨੂੰ ਤਾਂ ਤੁਹਾਨੂੰ ਅੱਜ ਬੇੜੀਆਂ ਨਹੀਂ ਮਿਲੀਆਂ। ਖੜੇ ਪੈਰ ਮੈਂ ਆਪਣੀਆਂ ਵਾਲੀਆਂ ਧਰ ਕੇ ਮੈਂ ਉਹ ਬੇੜੀ ਮੁੱਲ ਲੈ ਕੇ ਆਈ ਹਾਂ। ਕੋਈ ਜ਼ਿੰਦਗੀ ਨਹੀਂ। ਅਸੀਂ ਇੱਕ ਸਿਰਫ ਅਸੀਂ ਜ਼ਿਮੀਂਦਾਰ ਆ, ਪਰ ਅਸੀਂ ਜ਼ਿਮੀਂਦਾਰਾਂ ਨੂੰ ਅੱਜ ਨਫਿੱਟ। ਮੈਂ ਇੰਨੀ ਅਰਜ਼ ਤੁਹਾਡੀ ਗਾੜੀ ਕਰਦੀ ਆ, ਫਸਲ ਸਾਡੀ ਮਰ ਗਈ, ਅਸੀਂ ਜ਼ਿਮੀਂਦਾਰ ਬੇਟਾ ਕਾਹਦੇ ਆ?
ਘਟ ਜੇ ਕਿਸਾਨ ਤਾਂ ਤਾਂ ਮਰ ਜਾਂਦਾ।
ਝਾੜ ਘੱਟ ਜੇ, ਕੋਈ ਮਾੜਾ ਜਿਹਾ ਸੋਕਾ ਵਾਜੇ, ਉਹਦੇ ਨਾਲ ਉਹ ਕਿਸਾਨ ਜਿਹੜਾ ਡਿੱਗ ਜਾਂਦਾ। ਅਸੀਂ ਅੱਜ ਦੇ ਡਿੱਗੇ ਕਿੱਦਾਂ ਉੱਠਾਂਗੇ?
ਚੀਮਾ ਸਾਹਿਬ, ਪੁਲ ਜਿਹੜਾ ਤੁਸੀਂ ਬਣਾਇਆ ਹੈਗਾ, ਲੋਕ ਵੀ ਉਸ ਚੀਜ਼ ਦਾ ਜ਼ਿਕਰ ਕਰ ਰਹੇ ਹੈਗੇ ਆ ਕਿ ਜੇਕਰ ਪੁਲ ਨਾ ਹੁੰਦਾ ਤੇ 16 ਪਿੰਡਾਂ ਦਾ ਕੋਈ ਵਾਲੀ ਵਾਰਸ ਨਹੀਂ ਹੋਣਾ ਸੀਗਾ।
ਸਾਹਮਣੇ ਹੀ ਆ, ਵੇਖਿਆ ਨਹੀਂ ਜਾਂਦਾ, ਗੱਲ ਸੁਣੀ ਨਹੀਂ ਜਾਂਦੀ। ਤੇ ਬਾਜਵਾ ਸਾਹਿਬ ਅੱਜ ਬੜਾ ਧੰਨਵਾਦ ਆ ਜਿਹੜਾ ਬਾਜਵਾ ਸਾਹਿਬ ਇਸ ਪਿੰਡ ਸਾਂਗਰੇ, ਜਿੱਥੇ ਅੱਜ ਤੱਕ ਕੋਈ ਨਹੀਂ ਆਇਆ, ਸਭ ਪੂਰਾ ਪੁਲ ਅਸੀਂ ਬਣਾਇਆ, ਉੱਤੋਂ ਹੋ ਕੇ ਆਪਣੀਆਂ ਫੋਟੋਆਂ ਖਿਚਾ ਕੇ ਮੁੜ ਜਾਂਦੇ ਆ। ਪਹਿਲੇ ਲੀਡਰ ਆ ਜਿਹੜੇ ਆ ਦਰਿਆ ਕਿੰਨੇ ਕਿੰਨੇ ਫੁੱਟ ਪਾਣੀ ਦੇ ਵਿੱਚ ਤੁਸੀਂ ਦੇਖਿਆ, ਕਈ ਜਗ੍ਹਾ ਖਤਰਨਾਕ ਇਹਨਾਂ ਵੀ ਇਹ ਜਿਹੜੀਆਂ ਵਹੀਕਲ ਲਿਆਂਦੇ ਆ, ਇਹ ਵੀ ਰੁੜ ਜਾਂਦੇ ਆ।
ਧੰਨਵਾਦ ਤੇਰੀ, ਧੰਨਵਾਦ।
ਤਾਂ ਬਿਲਕੁਲ ਤੁਸੀਂ ਤਸਵੀਰਾਂ ਵੇਖ ਰਹੇ ਹੋ, ਪ੍ਰਤਾਪ ਸਿੰਘ ਬਾਜਵਾ ਜਿਹੜੇ ਗੀਕੋ ਮੋਟਰ ਲੈ ਕੇ ਇੱਥੇ ਪਹੁੰਚੇ ਨੇ, ਪਿੰਡ ਵਾਸੀਆਂ ਨੂੰ ਮਿਲਦੇ ਹੋਏ ਦਿਖਾਈ ਦੇ ਰਹੇ ਨੇ। ਤੁਸੀਂ ਵੇਖ ਸਕਦੇ ਹੋ ਕਿ ਬਜ਼ੁਰਗ ਬੇਸ਼ੱਕ ਬੜਾ ਔਖਾ ਸਮਾਂ ਹੈਗਾ, ਪਰ ਜਦੋਂ ਪਹੁੰਚੇ ਨੇ ਤਾਂ ਚਿਹਰੇ ਉਹਨਾਂ ਦੇ ਤੁਸੀਂ ਵੇਖ ਸਕਦੇ ਹੋ ਕਿ ਥੋੜੀ ਬਹੁਤ ਮੁਸਕਾਨ ਆਈ ਹੈ ਕਿ ਕੋਈ ਜਿਹੜਾ ਇੱਕ ਸਹਾਰਾ ਲੈ ਕੇ ਉਹਨਾਂ ਕੋਲ ਪਹੁੰਚਿਆ ਹੈਗਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਘਰਾਂ ਦੇ ਅੱਗੇ ਜਿਹੜੇ ਵੱਟਾਂ ਬਣਾ ਬਣਾ ਕੇ ਜਿਹੜਾ ਪਾਣੀ ਰੋਕਿਆ, ਤੁਸੀਂ ਵੇਖ ਸਕਦੇ ਹੋ ਕਿਸ਼ਤੀਆਂ ਤੁਹਾਨੂੰ ਨਜ਼ਰ ਆ ਰਹੀਆਂ।
ਅੱਗੇ ਵੀ ਥੋੜਾ ਜਿਹਾ
ਬਾਜਵਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ? ਮੈਨੂੰ ਲੱਗਦਾ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਕੇ ਇੱਥੇ ਤੱਕ ਪਹੁੰਚਣਾ ਪੈਂਦਾ, ਤੁਸੀਂ ਮੋਟਰ ਲੈ ਕੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਮੈਨੂੰ ਅਫਸੋਸ, ਇੱਕ ਮਿੰਟ, ਮੈਨੂੰ ਅਫਸੋਸ ਇਸ ਗੱਲ ਦਾ ਹੈ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਵੇਖੋ ਕਿੰਨੇ ਕਿੰਨੇ ਵਧੀਆ ਘਰ ਨੇ, ਜ਼ਮੀਨਾਂ ਖੂਬਸੂਰਤ ਨੇ, ਬਟ ਆਹ ਇੱਕ ਬਹੁਤ ਵੱਡਾ ਇੱਕ ਸਾਨੂੰ ਇਹ ਜਿਹੜਾ ਹੈ ਇਹ ਕਰਨਾ ਪੈਣਾ ਕੋਈ ਪ੍ਰਬੰਧ। ਮੈਂ ਮਸ਼ਕੂਰ ਹਾਂ ਪਿਛਲੀ ਕਾਂਗਰਸ ਦੀ ਸਰਕਾਰ ਦਾ, ਜਦ ਤੋਂ ਡਾਕਟਰ ਮਨਮੋਹਨ ਸਿੰਘ ਹੋਣਾਂ ਨੇ 550 ਸਾਲਾ ਗੁਰਪੁਰਬ ਦੇ ਉੱਤੇ ਪਹਿਲੀ ਪਾਤਸ਼ਾਹੀ ਦੇ ਪੈਸੇ ਦਿੱਤੇ ਸੀ, ਜਿਹਦੇ ਨਾਲ ਆ ਪੁਲ ਜਿਹੜਾ ਨਵਤੇਜ ਚੀਮਾ ਜੀ ਨੇ ਆਪਣੀ ਮਿਹਨਤ ਦੇ ਨਾਲ ਕੈਪਟਨ ਸਾਹਿਬ ਦੇ ਪਿੱਛੇ ਚੜ੍ਹ ਕੇ, ਅਜੇ ਤੱਕ ਨਹੀਂ ਸੀ। ਆਮ ਤੌਰ ਤੁਹਾਨੂੰ ਪਤਾ ਕਿਹਾ ਜਾਂਦਾ ਕਿ ਇੱਥੇ ਪੁਲ ਕਿਸ ਤਰ੍ਹਾਂ ਬਣ ਸਕਦਾ, ਇਹ ਤੇ ਇੱਕ ਟਾਪੂ ਹੈ ਜੀ।
ਬਹੁਤ ਬਹੁਤ ਮਿਹਰਬਾਨੀ ਕੀਤੀ ਤੇ ਅਸੀਂ।
ਹਾਂ, ਤੇ ਇਹ ਪੁਲ ਬਣਿਆ, ਕਿੰਨੇ ਕਰੋੜ ਰੁਪਈਆ ਲੱਗਾ ਪੁਲ ਦਾ?
12.5 ਕਰੋੜ।
12.5 ਕਰੋੜ ਰੁਪਏ ਦਾ ਪੁਲ ਹੈ, ਜਿਸ ਦੇ ਬਹਾਨੇ ਅੱਜ ਅਸੀਂ ਵੀ ਆ ਗਏ। ਜੇ ਪੁਲ ਹੀ ਨਾ ਹੁੰਦਾ ਤਾਂ ਇੱਥੋਂ ਤੱਕ ਪਹੁੰਚਣ ਦਾ ਤਾਂ ਕੋਈ ਜ਼ਰੀਆ ਹੀ ਕੋਈ ਨਹੀਂ ਸੀ। ਹੁਣ ਚੜ੍ਹਦੀ ਕਲਾ 'ਚ ਨੇ ਸਾਡੇ ਭਰਾ, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਬੱਚੇ। ਇੱਕ ਇੱਕ ਜੋ ਜੋ ਮਦਦ ਇਹਨਾਂ ਨੂੰ ਚਾਹੀਦੀ ਹੋਏਗੀ, ਵਿਰੋਧੀ ਧਿਰ ਦਾ ਲੀਡਰ ਹੋਣ ਦੇ ਮੈਂ ਇਹ ਸਾਰੀ ਆਵਾਜ਼ ਤਾਂ ਤੁਹਾਨੂੰ ਲੈ ਕੇ ਆ, ਪੰਜਾਬ ਦੇ ਲੋਕ ਵੇਖ ਸਕਣ ਕਿ ਸਾਡੇ ਭਰਾ ਸੀ ਮਕਾਨਾਂ ਥੱਲੇ ਆਰਾਮ ਨਾਲ ਸੁੱਤੇ ਆ, ਪਲੰਘਾਂ ਤੇ ਸੁੱਤੇ ਆ, ਮੰਜਿਆਂ ਤੇ ਸੁੱਤੇ ਆ, ਤੇ ਸਾਡੇ ਭਰਾ ਜਿਹੜੇ ਨੇ ਉਹ ਅੱਜ ਕਿਸ ਕਿਸਮ ਦਾ ਜੀਵਨ ਬਤੀਤ ਕਰ ਰਹੇ ਨੇ। ਸੋ ਮੇਰੀ ਗੁਜ਼ਾਰਿਸ਼ ਮਾਨ ਸਾਹਿਬ ਨੂੰ ਹੈ, ਮਾਨ ਸਾਹਿਬ ਆਪ ਆਓ, ਤਾਮਿਲਨਾਡੂ ਦੀ ਫਰਲੋ ਬੰਦ ਕਰੋ ਤੇ ਆਪ ਆਓ। ਤੇ ਮੰਤਰੀਆਂ ਨੂੰ ਘੱਲਣਾ ਕੋਈ ਨਹੀਂ ਸੌਰ ਨਾ, ਮੰਤਰੀ ਤੇ ਲੈ ਕੇ ਕੁਝ ਨਹੀਂ ਆਏ, ਖਾਲੀ ਹੱਥੀਂ ਆਏ ਨੇ। ਇਹਨਾਂ ਦਾ ਕਿਸ ਤਰ੍ਹਾਂ ਨਵਾਂ ਜੀਵਨ ਸ਼ੁਰੂ ਕਰਨਾ? ਵੇਖੋ ਗੱਲ ਇਸ ਤਰ੍ਹਾਂ, ਸਾਰੀ ਇਹ ਇਹਨਾਂ ਦੀ ਝੋਨੇ ਦੀ ਫਸਲ, ਇਹਦੇ ਚੋਂ ਝੋਨਾ ਹੁਣ ਬਚਣ ਦਾ ਚਾਂਸ ਹੀ ਕੋਈ ਨਹੀਂ। ਲਗਾਤਾਰ ਇੰਨੇ ਹਫ਼ਤੇ ਲਗਾਤਾਰ ਪਾਣੀ ਖਲੋਣ ਤੋਂ ਬਾਅਦ ਤੇ ਅਸੀਂ ਮੁਆਵਜ਼ੇ ਦੀ ਮੰਗ ਕੀਤੀ, ਤੇ ਮੁਆਵਜ਼ਾ ਵੀ ਸਾਡੀ ਸਰਕਾਰ ਵੇਲੇ ਤੇ ਅਸੀਂ ਵੰਡਦੇ ਰਹੇ ਹਾਂ। ਪਿਛਲੇ ਸਾਲ ਕੋਈ ਮੁਆਵਜ਼ਾ ਇਹਨਾਂ ਨੇ ਦਿੱਤਾ, ਕੇਜਰੀ
ਪਿਛਲੇ ਸਾਲ ਤੇ ਪੈਲੀ ਸਾਰੀ ਛੱਡਤੀ ਇਹਨਾਂ ਨੇ, ਦਿੱਤਾ ਹੀ ਕੱਖ ਨਹੀਂ ਤੇ।
ਕੋਈ ਨਹੀਂ ਦਿੱਤਾ। ਇਸ ਸਾਲ ਮੈਂ ਯਾਦ ਕਰਾਉਣਾ ਚਾਹੁੰਦਾ ਕਿ ਜਿਹੜੇ ਕੇਜਰੀਵਾਲ ਸਾਹਿਬ ਨੇ, ਇਹਨਾਂ ਨੇ ਗੱਲ ਕਹੀ ਸੀ ਕਿ ਪਿਛਲੀਆਂ ਸਰਕਾਰਾਂ ਤੇ 12-15 ਹਜ਼ਾਰ ਦਿੰਦੀਆਂ ਰਹੀਆਂ, ਅਸੀਂ 50 ਦੇਵਾਂਗੇ। ਦਿੱਲੀ 'ਚ ਅਸੀਂ 50 ਦਿੱਤਾ। ਤੇ ਅਸੀਂ ਮੰਗ ਕਰਨੇ ਆ ਕਿ ਘੱਟ ਤੋਂ ਘੱਟ ਜਿੱਥੇ ਫਸਲ ਟੋਟਲੀ ਖਰਾਬ ਹੋ ਗਈ, ਗਰਦੌਰੀਆਂ ਦੇ ਮੁਤਾਬਕ ਪੈਸੇ ਦੇ ਦਿਓ। ਕਈ ਨੇ ਵਿਚਾਰੇ ਜਿਹੜੇ ਠੇਕੇ ਤੇ ਪੈਲੀਆਂ ਵਾਹੁੰਦੇ ਨੇ, ਅਖੀਰ ਉਹਨਾਂ ਦੇ ਪੈਸੇ ਲੱਗੇ ਨੇ, ਉਹ ਠੇਕਾ ਵੀ ਦਿੰਦੇ ਨੇ, ਖਾਦ ਵੀ ਪਾਈ ਹੈ, ਰੂੜੀ ਵੀ, ਕੀੜੇਮਾਰ ਦਵਾਈਆਂ ਵੀ ਪਾਈਆਂ ਨੇ, ਲੇਬਰ ਵੀ ਲਾਈ ਹੈ, ਤੋ ਉਹਨਾਂ ਨੂੰ 50,000 ਰੁਪਇਆ ਮਿਨੀਮਮ ਕੰਪਨਸੇਸ਼ਨ ਤੇ ਜਾਨਵਰਾਂ ਦਾ ਵੀ ਛੇਤੀ ਤੋਂ ਛੇਤੀ ਪੱਠਿਆਂ ਦਾ ਪ੍ਰਬੰਧ ਕੀਤਾ ਜਾਏ। ਆ ਵੇਖੋ, ਅਸੀਂ ਜੇ ਇਹੋ ਜਿਹੀਆਂ ਗੱਡੀਆਂ ਲੈ ਕੇ ਆ ਸਕਦੇ ਆ, ਗਵਰਨਮੈਂਟ ਆਫ ਪੰਜਾਬ ਕਿੱਥੇ ਬੈਠੀ ਹੈ ਜੀ? ਹੁਣ ਸਪੈਸ਼ਲ ਵਾਹੀਕਲ ਹੈ, ਵੇਖੋ ਅਸੀਂ ਦੂਰੋਂ ਮੰਗਵਾਇਆ, ਆਪਣੇ ਦੋਸਤਾਂ ਕੋਲੋਂ ਮੰਗਵਾਈਆਂ ਗੱਡੀਆਂ, ਤੇ ਗਵਰਨਮੈਂਟ ਆਫ ਪੰਜਾਬ ਕੋਲ ਕਿਹੜੀ ਗੱਲ ਦੀ? ਤੇ ਮੈਂ ਮਾਨ ਸਾਹਿਬ ਨੂੰ ਹੀ ਦੁਹਰਾਉਣਾ ਚਾਹੁੰਦਾ, ਮਾਨ ਸਾਹਿਬ, ਜਦੋਂ ਪਿਛਲੀ ਗਵਰਨਮੈਂਟ ਦਾ ਫਾਈਨੈਂਸ ਮਿਨਿਸਟਰ ਕਹਿੰਦਾ ਸੀ ਸਾਡਾ ਖਜ਼ਾਨਾ ਖਾਲੀ ਹੈ, ਤੁਸੀਂ ਕਹਿੰਦੇ ਹੋ ਖਾਲੀ ਖਜ਼ਾਨੇ ਨੂੰ ਤੇ ਪੀਪਾ ਕਿਹਾ ਜਾਂਦਾ। ਖਜ਼ਾਨੇ ਤੇ ਕਦੀ ਖਾਲੀ ਨਹੀਂ ਹੋਏ ਸਰਕਾਰਾਂ, ਜਦੋਂ ਖਾਲੀ ਨਹੀਂ ਤੇ ਇਹਨਾਂ ਨੂੰ ਦਿਓ ਕੁਝ। ਸਾਰੇ ਪੰਜਾਬ 'ਚ ਮੈਂ ਡਿਮਾਂਡ ਰੱਖ ਰਿਹਾ, ਨਿਰੀ ਇਸੇ ਪਿੰਡ ਦੀ ਨਹੀਂ। ਇਹ ਤੇ ਅਸੀਂ ਇਹਨਾਂ ਨੂੰ ਅੱਜ ਮਿਲ ਕੇ ਵਿਸ਼ਵਾਸ ਦਿਵਾਉਣ ਆਏ ਆ ਕਿ ਇਹ ਨਹੀਂ ਤੁਹਾਡਾ ਹਾਲ ਚਾਲ ਪੁੱਛਣ ਵਾਸਤੇ ਜੇ ਲੋਕ ਹੈ ਫਿਕਰ
ਬਿਲਕੁਲ, ਮਤਲਬ ਡਰੇਨ ਦੀ ਗੱਲ ਕੀਤੀ ਜਾਵੇ, ਖਾਸ ਤੌਰ ਤੇ ਚਾਹੇ ਮਾਲਵਾ ਸਾਈਡ ਡਰੇਨਾਂ ਓਵਰਲੋਡ ਹੋ ਗਈਆਂ ਪਈਆਂ ਨੇ, ਲੱਗਦਾ ਕਿ ਜੇ ਸ਼ਾਇਦ ਪਹਿਲਾਂ ਨਿਗਾਹ ਕਰਨੀ।
ਨਹੀਂ। ਵੇਖੋ, ਮੈਂ ਤੁਹਾਨੂੰ ਦੱਸਣਾ, ਅਸੈਂਬਲੀ ਦੇ ਵਿੱਚ ਇਹਨਾਂ ਦੇ ਜਿਹੜੇ ਮੰਤਰੀ ਸਾਹਿਬ ਨੇ ਇਰੀਗੇਸ਼ਨ ਦੇ, ਗੋਇਲ ਸਾਹਿਬ, ਇਹ ਲਹਿਰਾ ਘੱਗੇ ਤੇ, ਇਹਨਾਂ ਨੂੰ ਮੈਂ ਪੁੱਛਿਆ ਕਿ ਹਰ ਸਾਲ, ਕਿਉਂਕਿ ਮੇਰਾ ਏਰੀਆ ਜਿਹੜਾ ਕਾਦੀਆਂ ਦਾ, ਸਾਡੇ ਕੋਲ ਬਹੁਤ 100 150 ਪਿੰਡ ਹੈ ਇਸ ਤਰ੍ਹਾਂ ਦਾ, ਉਹ ਕਾਹਨੂੰਵਾਨ ਦਾ ਛੰਭ ਕਹਿੰਦੇ ਉਹਨੂੰ। ਮੈਂ ਕਿਹਾ ਜੀ ਹਰ ਸਾਲ ਇਹ ਸਾਰਾ ਏਰੀਆ ਡੁੱਬਦਾ, ਘੱਗਰ ਡੁੱਬਦੀ ਹੈ, ਸੁਲਤਾਨਪੁਰ ਲੋਧੀ ਡੁੱਬਦਾ, ਏਰੀਏ ਦੀ ਮੈਂ ਗੱਲ ਕਰਨਾ। ਸਾਡੇ ਕਾਹਨੂੰਵਾਨ ਕਾਦੀਆਂ ਏਰੀਏ ਦੇ ਵਿੱਚ ਇਹੀ ਹਾਲ ਹੈ, ਦੀਨਾਨਗਰ 'ਚ ਇਹ ਹਾਲ ਹੈ, ਅਜਨਾਲੇ ਵਾਲੀ ਬੈਲਟ ਹੈ, ਤੁਹਾਡੀ ਆ ਵਲਟੋਹੇ ਵਾਲੀ, ਜ਼ੀਰੇ ਵਾਲੀ ਬੈਲਟ ਹੈ ਜੀ, ਫਿਰ ਫਾਜ਼ਿਲਕਾ ਵਾਲੀ ਆ ਜਾਂਦੀ ਹੈ, ਫਿਰ ਸੰਗਰੂਰ। ਈਵਨ ਤੁਸੀਂ ਹੈਰਾਨ ਹੋਵੋਗੇ, ਅੱਜ ਦੇ ਦਿਨ ਚੀਫ ਮਿਨਿਸਟਰ ਦਾ ਆਪਣਾ ਪਿੰਡ ਸਤੌਜ, ਉਹ ਵੀ ਡੁੱਬਿਆ ਜੀ। ਤੇ ਜੇ ਚੀਫ ਮਿਨਿਸਟਰ ਬਾਹਰਲੇ ਸੂਬਿਆਂ 'ਚ ਫਿਰਦਾ ਹੈ, ਪਤਾ ਹੈ ਆਪਾਂ ਨੂੰ ਬਰਸਾਤੀ ਦਿਨ ਨੇ, ਇੱਥੇ ਲੋਕਾਂ ਨੂੰ ਮਦਦ ਦੀ ਲੋੜ ਪੈਣੀ ਹੈ, ਤੇ ਚੀਫ ਮਿਨਿਸਟਰ ਤੋਂ ਬਿਨਾਂ ਤਾਂ ਸੁਣਵਾਈ ਕੋਈ ਨਹੀਂ। ਤੁਸੀਂ ਇੱਥੇ ਆਓ, ਇਮੀਡੀਏਟਲੀ ਕੰਪਨਸੇਸ਼ਨ ਸ਼ੁਰੂ ਕਰਾਓ। ਤੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਆਪ ਯਾਦ ਕਰਾਉਣਾ ਚਾਹੁੰਦਾ, ਇਹ ਕਹਿੰਦੇ ਸੀ ਕਾਕਾ ਅਸੀਂ ਗਰਦੌਰੀਆਂ ਦੀ ਇੰਤਜ਼ਾਰ ਨਹੀਂ ਕਰਾਂਗੇ, ਅਸੀਂ ਪਹਿਲੇ ਪੈਸੇ ਘੱਲਦੇ ਹਾਂ, ਗਰਦੌਰੀਆਂ ਬਾਅਦ ਚ ਹੁੰਦੀਆਂ ਨੇ। ਅਸੀਂ ਕਹਿੰਦੇ ਹਾਂ ਪੈਸੇ ਤੁਸੀਂ ਅੱਧੇ ਪਹਿਲੇ ਘੱਲ ਦਿਓ। ਇਹਦੇ ਵਿੱਚ ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ, 60% ਪੈਸਾ ਸੈਂਟਰ ਦਿੰਦੀ ਮੁਆਵਜ਼ੇ, 40% ਸੂਬਾ ਪਾਉਂਦਾ। ਜੇ ਇੱਕ ਮਿੰਟ ਜੀ, ਜੇ ਇਹਦੇ ਵਿੱਚ 50,000 ਰੁਪਈਆ ਦੇਣਾ ਤੇ 30,000 ਸੈਂਟਰ ਦੇਗੀ ਤੇ 20 ਪੰਜਾਬ ਪਾਏਗਾ ਤੇ 50 ਹੋ ਜਾਏਗਾ ਪੂਰਾ। ਤੁਸੀਂ ਘੱਟ ਤੋਂ ਘੱਟ ਕੋਈ ਕਰੋ ਤੇ ਸਹੀ ਪ੍ਰਬੰਧ। ਅਜੇ ਪਾਣੀ ਜੋ ਥੱਲੇ ਜਾਣਾ, ਫਿਰ ਬਿਮਾਰੀਆਂ ਦੀ ਸ਼ੁਰੂ ਹੋਣੀ ਹੈ, ਫਸਲ ਵੀ ਖਰਾਬ ਹੋਣੀ ਹੈ, ਜਾਨਵਰਾਂ ਨੂੰ ਵੀ ਬਿਮਾਰੀ ਹੋਣੀ ਹੈ, ਬੱਚਿਆਂ ਤੱਕ, ਬਜ਼ੁਰਗਾਂ ਤੱਕ ਬਿਮਾਰੀ ਹੋਣੀ ਹੈ।
ਬਹੁਤ ਬਹੁਤ ਅਜੇ ਤੇ।
ਇਮੀਡੀਏਟਲੀ ਅਸੀਂ ਮੰਗ ਕਰਾਂਗੇ ਸਾਰੇ ਪੰਜਾਬ ਦੇ ਜਿੱਥੇ ਪ੍ਰਭਾਵਿਤ ਏਰੀਆਜ਼ ਨੇ, ਉੱਥੇ ਵੱਡੇ ਮੈਡੀਕਲ ਕੈਂਪ ਲਗਾਤਾਰ ਸਪੈਸ਼ਲਿਸਟਾਂ ਨਾਲ, ਫ੍ਰੀ ਦਵਾਈਆਂ, ਫ੍ਰੀ ਲੰਗਰ ਤੇ ਕੰਪਨਸੇਸ਼ਨ ਕਰੋ। ਤਾਂ ਮੈਂ ਤੇ ਇੰਨੀ ਗੱਲ ਹੀ ਕਹਿਣਾ ਚਾਹੁੰਦਾ ਕਿ ਆਓ ਵਾਪਸ। ਡਰੇਨਾਂ ਦਾ ਗੋਇਲ ਸਾਹਿਬ ਨੇ ਕਿਹਾ ਸੀ ਕਿ 8000 ਕਿਲੋਮੀਟਰ ਡਰੇਨਾਂ ਨੇ, ਕੋਈ ਡਰੇਨ ਦੀ ਜੇ ਸਫਾਈ ਹੁੰਦੀ, ਵੇਖੋ ਜੇ ਡਰੇਨ ਸਾਫ਼ ਹੋਏ ਫਿਰ ਸਿੱਧਾ ਪਾਣੀ ਦਰਿਆ ਚਲਾ ਜਾਂਦਾ, ਦਰਿਆ ਦਾ ਪਾਣੀ ਸਿੱਧਾ ਸਮੁੰਦਰ ਚਲਾ ਜਾਂਦਾ, ਪਾਣੀ ਨਿਕਲ ਜਾਣਾ ਸੀ, ਡਰੇਨ ਕੋਈ ਸਾਫ਼ ਨਹੀਂ ਹੋਈ। 74 ਬੰਨ੍ਹ ਨੇ ਪੰਜਾਬ 'ਚ, ਜਿਨ੍ਹਾਂ ਦੀ ਬੰਨਾਂ ਦੀ ਮਜ਼ਬੂਤ ਤੇ ਡਰੇਨਾਂ ਦੀ ਸਫਾਈ ਤੇ ਬੰਨਾਂ ਵਾਸਤੇ 250 ਕਰੋੜ ਰੁਪਏ ਦਾ ਖਰਚਾ ਇਰੀਗੇਸ਼ਨ ਨੇ ਕੀਤਾ। ਮੈਂ ਸਮਝਦਾ ਬੜਾ ਵੱਡਾ ਸਕੈਮ ਹੈ। ਜੇ 250 ਕਰੋੜ ਰੁਪਈਆ ਖਰਚਾ ਹੋਇਆ ਹੁੰਦਾ ਤੇ ਕੁਦਰਤੀ ਆਫਤ ਹੈ ਇਹ, ਮੈਂ ਕਹਿੰਦਾ ਕੁਦਰਤੀ ਆਫਤ ਹੈ, ਬਟ ਇੰਨਾ ਬੁਰਾ ਹਾਲ ਨਹੀਂ ਸੀ ਹੋਣਾ, ਕਿਉਂਕਿ ਹਰ ਸਾਲ ਹੁੰਦਾ ਹੈ। They should have been prepared. ਅਸੀਂ ਵੇਖੋ ਬੇਨਤੀ ਕਰਦੇ ਰਹੇ ਹਾਂ। ਪਿਛਲੀ ਵਾਰ ਘੱਗਰ 'ਚ ਬੜਾ ਨੁਕਸਾਨ ਹੋਇਆ ਸੀ, ਕਿਹਾ ਫੇਰ ਅਗਲੇ ਸਾਲ ਆਣਾ ਹੈ। ਇਹ ਬੰਨਾਂ ਦੀ, ਇਹਨਾਂ ਡਰੇਨਾਂ ਦੀ ਇਮਾਨਦਾਰੀ ਨਾਲ ਸਫਾਈ ਕਰਾਓ, ਕਾਗਜ਼ਾਂ 'ਚ ਸਫਾਈ ਨਾ ਕਰਾਓ। ਕਾਗਜ਼ਾਂ 'ਚ ਸਫਾਈ ਹੋਈ ਹੈ, ਮਸ਼ੀਨਾਂ ਵਿਖਾਤੀਆਂ, ਚੱਲ ਗਈਆਂ, ਕੱਢਣ ਪਾਉਣ ਨੂੰ ਵਿੱਚ ਕੁਝ ਵੀ ਨਹੀਂ।
ਬਾਜਵਾ ਸਾਹਿਬ, ਕੀ ਲੱਗਦਾ ਕੇਸ ਸਟੱਡੀ ਹੈ ਨਹੀਂ? ਕਿਉਂਕਿ ਆਏ ਸਾਲ ਜਦੋਂ ਹੜ੍ਹ ਆਉਂਦੇ ਆ, ਕਹਿੰਦਾ ਦਰਿਆ ਕਹਿੰਦਾ ਰੋੜ ਕੇ ਲੈ ਜਾਂਦਾ, ਡਰੇਨਾਂ ਓਵਰਫਲੋ, ਇੱਥੋਂ ਤੱਕ ਕਿ ਸੜਕਾਂ ਦਾ ਵੀ ਹਾਲ, ਕਿਸੇ ਦੀ ਗੱਡੀ ਖੜੀ ਆ ਉਹਦਾ 50,000 ਦਾ ਨੁਕਸਾਨ। ਲੱਗਦਾ ਕਿ ਤਿੰਨ ਫਰੰਟ ਹੈਗੇ ਆ, ਉਹਦੇ ਵੱਲ ਦੇਖਣ ਦੀ ਲੋੜ ਹੈਗੀ ਆ।
ਤੁਸੀਂ ਗੱਲ ਨਹੀਂ ਸਮਝਦੇ, ਜਦੋਂ ਨਿਰੀ ਇਹ ਗਵਰਨਮੈਂਟ ਪਰਸੈਪਸ਼ਨ ਤੇ ਝੂਠੀਆਂ ਗੱਲਾਂ ਤੇ ਚੱਲਦੀ, ਕੈਮਰਿਆਂ ਤੇ ਚੱਲਦੀ। ਇਹਨਾਂ ਕਿਹਾ ਜੀ ਅਸੀਂ ਟੇਲ ਐਂਡਾਂ ਤੱਕ ਪਾਣੀ ਪਹੁੰਚਾਤਾ। ਟੇਲ ਐਂਡ ਦਾ ਤੁਸੀਂ ਪਾਣੀ ਕੀ ਪਹੁੰਚਾਣਾ? ਅੱਜ ਆਹ ਵੇਖੋ ਹਾਲ ਸਾਡਾ ਕੀ ਹੋਇਆ ਜੀ।
ਪੰਜਾਬ ਦੇ ਵਿੱਚ ਪਾਣੀ ਦੀ ਵਿਵਸਥਾ ਹੈ, ਜੇ ਅਸੀਂ ਆਪਣਾ ਪਾਣੀ ਹੀ ਸਾਂਭ ਲਈਏ। ਅਕਲਮੰਦ। ਹੁਣ ਕੱਲ ਮਾਧੋਪੁਰ, ਜਿੱਥੋਂ ਅਪਰ ਬਾਰੀ ਦੁਆਬ ਕਨਾਲ ਨਿਕਲਦੀ ਹੈ, ਉੱਥੋਂ ਮੇਰੇ ਸਾਥੀਆਂ ਨੇ ਦੱਸਿਆ ਜੀ ਕਿ 20 ਗੇਟ ਨੇ, ਜੇ ਟਾਈਮ ਸਿਰ ਖੁੱਲ ਜਾਂਦੇ, ਜਦੋਂ ਪਿੱਛੇ ਡੈਮਾਂ ਦਾ ਹਿਮਾਚਲ ਚੋਂ ਪਾਣੀ ਖੁੱਲ ਇਹਨਾਂ ਨੇ ਛੱਡਿਆ, ਤੇ ਜੇ ਉਹ ਖੁੱਲ ਗਏ ਹੁੰਦੇ ਗੇਟ ਤੇ ਸਾਰਾ ਪਾਣੀ ਪਾਕਿਸਤਾਨ ਨਿਕਲ ਜਾਣਾ। ਇਹਨਾਂ ਨੇ ਰਿਪੇਅਰ 'ਚ ਪੈਸੇ ਨਹੀਂ ਲਾਏ, ਕਿਉਂਕਿ ਜਿਹੜੇ ਗੇਟ ਲੋਹੇ ਦੇ ਗੇਟ 24 ਘੰਟੇ ਪਾਣੀ 'ਚ ਰਹਿੰਦੇ, ਉਹਨਾਂ ਨੂੰ ਜੰਗਾਲ ਵੀ ਲੱਗਣਾ, ਸਾਰਾ ਜੰਗਾਲ ਪੈਂਦਾ, ਕਈ ਕੁਝ ਹੁੰਦਾ।
ਅਸੀਂ ਜਾਂਦੇ ਰਹੇ ਉੱਥੇ।
ਹਾਂ, ਉਹਦੇ ਵਿੱਚ ਇੱਕ ਮਿੰਟ, ਇੱਕ ਮਿੰਟ, ਉਹਦੇ ਵਿੱਚ ਨਿਰੇ 8 ਗੇਟ ਖੁੱਲੇ ਨੇ, 12 ਗੇਟ ਹੀ ਨਹੀਂ ਖੁੱਲੇ।
ਖੋਲੇ ਨਹੀਂ ਕਿ ਅਸੀਂ ਤਾਂ ਮਹੀਨਾ ਪਹਿਲਾਂ ਲੱਗੇ ਰਹੇ ਹਾਂ।
ਉਹ ਸਾਰਾ ਪਾਣੀ ਜਿਹੜਾ ਸੀ ਓਵਰਫਲੋ ਕਰਕੇ ਮਾਧੋਪੁਰ ਤੇ ਸਾਰਾ ਸਾਡਾ ਏਰੀਆ ਜਿਹੜਾ, ਅੱਗੇ ਬਰਸਾਤੀ ਪਾਣੀ ਵੀ ਹੈ, ਨਹਿਰਾਂ ਦਾ ਪਾਣੀ ਵੀ ਹੈ, ਦਰਿਆ ਦਾ ਵੀ ਹੈ, ਇਹ ਸਾਰਾ ਕੁਝ ਰਲ ਕੇ ਆ ਗਿਆ ਜੀ। ਸੋ ਇਹ ਲੈਕ ਆਫ ਪਲੈਨਿੰਗ ਹੈ, ਲੈਕ ਆਫ ਓਨੈਸਟੀ ਹੈ ਚੀਫ ਮਿਨਿਸਟਰ ਤੇ ਲੈਕ ਆਫ ਜਿਸ ਤਰ੍ਹਾਂ ਐਕਸਪੀਰੀਅੰਸ, ਜਿਹੜਾ ਮੈਂ ਅੱਗੇ ਕਹਿਣਾ ਹੁੰਦਾ, ਤਜਰਬਾ ਹੀ ਹੈ ਨਹੀਂ ਜੀ। ਹੁਣ ਜਦ ਇਸ ਤੋਂ ਵੱਧ ਕੀ ਬਦਕਿਸਮਤੀ ਹੋ ਸਕਦੀ ਇਹਨਾਂ ਦਿਨਾਂ 'ਚ, ਜਦੋਂ ਸਾਰੇ ਪੰਜਾਬ ਨੂੰ ਪਤਾ ਕਿ ਹੜ੍ਹ ਆਣੇ ਨੇ, ਹਰ ਸਾਲ ਆਉਂਦੇ ਨੇ। ਚੀਫ ਮਿਨਿਸਟਰ ਜੇ ਇਹਨਾਂ ਦਿਨਾਂ 'ਚ ਡਾਊਨ ਸਾਊਥ ਤਾਮਿਲਨਾਡੂ ਫਿਰੀ ਜਾਂਦਾ ਤੇ ਇੱਥੇ ਫਿਰ ਕੌਣ ਬਚਾਏਗਾ? ਆਮ ਤੌਰ ਤੇ ਮੁੱਖ ਮੰਤਰੀ ਹੈੱਡ ਹੁੰਦਾ ਨੇ। ਤੇ ਉਹਨਾਂ ਨੂੰ ਬੇਨਤੀ ਮੈਂ ਕੀਤੀ ਕਿ ਵਾਪਸ ਆਓ, ਪਰਤੋ, ਆਪਣਾ ਪਿੰਡ ਵੀ ਬਚਾਓ ਤੇ ਪੰਜਾਬ ਵੀ ਬਚਾਓ।
ਅਸੀਂ ਜ਼ਿਮੀਂਦਾਰ ਆ ਤੇ ਅੱਜ ਅਸੀਂ ਰੇਹੜੀ ਲਾਉਣ ਵਾਲਿਆਂ ਤੋਂ ਵੱਧ ਹੋਏ ਫਿਰਦੇ ਆ। ਸਾਡੀ ਜਦੋਂ ਵੋਟਾਂ ਹੁੰਦੀਆਂ ਉਦੋਂ ਸਰਕਾਰਾਂ ਆਉਂਦੀਆਂ, ਸਾਡੀ ਇਹਨਾਂ ਨੇ ਬਹੁਤ ਸਾਰ ਲਈ ਆ, ਸਾਨੂੰ ਪੁਲ ਬੰਨ੍ਹ ਕੇ ਦਿੱਤਾ। ਅੱਜ ਸਾਡਾ ਪੁਲ ਨਾ ਹੁੰਦਾ, ਜਿਹੜੇ ਲੋਕ ਸਾਡੀ ਸੇਵਾ ਕਰਨ ਡਏ ਆ ਪਿੰਡਾਂ ਦੇ ਵਿੱਚੋਂ ਆਣ ਕੇ, ਉਹ ਕਿਸ ਤਰ੍ਹਾਂ ਸਾਡੀ ਸੇਵਾ ਅਗਾੜੀ ਅੱਗੇ ਆਉਣੀ ਸੀ? ਚੀਮਾ ਸਾਹਿਬ ਨੇ ਪੁਲ ਬਣਾਇਆ, ਉਸ ਪੁਲ ਦਾ ਕਿੰਨਾ ਸੁੱਖ ਸਾਨੂੰ ਮਿਲਿਆ। ਦੂਜੀ ਗੱਲ ਇਹ ਆ ਕਿ ਜੋ ਇੱਕ ਦੂਸਰੀਆਂ ਸਰਕਾਰਾਂ ਆਈਆਂ, ਕਿਸੇ ਨੇ ਸਾਨੂੰ ਮੁਆਵਜ਼ਾ ਨਹੀਂ ਦਿੱਤਾ। ਕਾਂਗਰਸ ਦੀ ਸਰਕਾਰ, ਅਕਾਲੀਆਂ ਦੀ ਸਰਕਾਰ, ਸਾਡਾ ਝੋਨਾ ਥੋੜਾ ਮਰਦਾ ਸੀ, ਇੰਨਾ ਨਹੀਂ ਮਰਦਾ, ਥੋੜਾ ਪੂਰੇ ਝੋਨੇ ਦਾ ਸਾਨੂੰ ਮੁਆਵਜ਼ਾ ਮਿਲਦਾ ਸੀ। ਅੱਜ ਵੇਖ ਲਓ, ਕੋਈ ਸਾਡਾ ਹੱਲ ਨਹੀਂ। ਕੋਈ ਸਾਡੀ ਤੂੜੀ ਗਲ ਗਈ, ਪੱਠੇ ਗਲ ਗਏ, ਸਾਨੂੰ ਤਾਂ ਉੱਥੋਂ ਸਾਨੂੰ ਅੱਜ ਬੇੜੀਆਂ ਨਹੀਂ ਮਿਲੀਆਂ।
ਇਹ ਬੇੜੀ
ਖੜੇ ਪੈਰ ਮੈਂ ਆਪਣੀਆਂ ਵਾਲੀਆਂ ਧਰ ਕੇ ਮੈਂ ਉਹ ਬੇੜੀ ਮੁੱਲ ਲੈ ਕੇ ਆਈ ਹਾਂ। ਸਾਡੀ ਕੋਈ ਜ਼ਿੰਦਗੀ ਆ? ਕੋਈ ਜ਼ਿੰਦਗੀ ਨਹੀਂ। ਅਸੀਂ ਇੱਕ ਸਿਰਫ ਅਸੀਂ ਜ਼ਿਮੀਂਦਾਰ ਆ, ਪਰ ਅਸੀਂ ਜ਼ਿਮੀਂਦਾਰਾਂ ਨੂੰ ਅੱਜ ਨਫਿੱਟ ਆ। ਮੈਂ ਇੰਨੀ ਅਰਜ਼ ਤੁਹਾਡੀ ਗਾੜੀ ਕਰਦੀ ਆ।
ਫਸਲ ਦੇ ਸਿਰ ਤੇ ਹੀ ਕੰਮ ਆ, ਫਸਲ ਮਰ ਗਈ ਤੇ ਘਰ ਰਹਿ ਗਈ ਮਾਲ ਡੰਗਰ
ਫਸਲ ਸਾਡੀ ਮਰ ਗਈ, ਅਸੀਂ ਜ਼ਿਮੀਂਦਾਰ ਬੇਟਾ ਕਾਹਦੇ ਆ?
ਬਿਲਕੁਲ, ਝਾੜ ਘਟ ਜੇ ਕਿਸਾਨ ਦਾ ਤਾਂ ਮਰ ਜਾਂਦਾ।
ਉਹ ਨਹੀਂ ਬਣਦਾ।
ਝਾੜ ਘਟ ਜੇ, ਕੋਈ ਮਾੜਾ ਜਿਹਾ ਸੋਕਾ ਵੱਜ ਜੇ, ਉਹਦੇ ਨਾਲ ਉਹ ਜੋ ਕਿਸਾਨ ਜਿਹੜਾ ਡਿੱਗ ਜਾਂਦਾ। ਅਸੀਂ ਅੱਜ ਦੇ ਡਿੱਗੇ ਕਿੱਦਾਂ ਉੱਠਾਂਗੇ?
ਧੰਨਵਾਦ।
ਧੰਨਵਾਦ, ਧੰਨਵਾਦ, ਧੰਨਵਾਦ।
ਬਹੁਤ ਧੰਨਵਾਦ ਤੁਹਾਡੇ, ਬਹੁਤ ਬਹੁਤ ਜੀ ਆਇਆਂ ਨੂੰ ਤੁਹਾਡੇ ਤਾਂ ਤੁਹਾਨੂੰ ਸੇਵਾ ਰੁੱਖਾ ਪਾਣੀ ਹਾਂਜੀ।
ਅਸੀਂ ਮੇਰੀ ਬੇਨਤੀ ਸੁਣੋ, ਇਹ ਤੁਹਾਡੀ ਆਵਾਜ਼ ਆ ਸਾਰੇ ਹਿੰਦੁਸਤਾਨ 'ਚ ਪਹੁੰਚ ਗਈ, ਸਮਝ ਗਏ ਹੋ?
ਜੀ ਸਰ।
ਮੌਜੂਦਾ ਸਰਕਾਰ ਕੋ ਪਹੁੰਚੀ। ਮੇਰਾ ਇੱਥੇ ਆਉਣ ਦਾ ਮਕਸਦ ਆਪਣੇ ਵੱਲੋਂ ਤੇ ਅਸੀਂ ਜੋ ਮਦਦ ਕਰ ਸਕਦੇ ਹਾਂ, ਚੀਮਾ ਸਾਹਿਬ, ਅਸੀਂ ਸਾਰੇ ਕਰਾਂਗੇ, ਬਟ ਇਹਦੇ ਨਾਲ ਸਰਕਾਰ ਘੱਟ ਤੋਂ ਘੱਟ ਤੁਸੀਂ ਵੇਖਿਓ ਹੁਣ ਕੱਲ ਤੋਂ ਕੰਮ ਸ਼ੁਰੂ ਹੋ ਜਾਣਾ।
ਚੀਮਾ ਸਾਹਿਬ, ਪੁਲ ਜਿਹੜਾ ਤੁਸੀਂ ਬਣਾਇਆ ਹੈਗਾ, ਲੋਕ ਵੀ ਉਸ ਚੀਜ਼ ਦਾ ਜ਼ਿਕਰ ਕਰ ਰਹੇ ਹੈਗੇ ਆ ਕਿ ਜੇਕਰ ਪੁਲ ਨਾ ਹੁੰਦਾ ਤੇ 16 ਪਿੰਡਾਂ ਦਾ ਕੋਈ ਵਾਲੀ ਵਾਰਸ ਨਹੀਂ ਹੋਣਾ ਸੀਗਾ, ਤੇ ਹਾਲਾਤ ਇਹ ਹੋ ਚੁੱਕੇ ਆ ਕਿ ਆਪਦੀਆਂ ਵਾਲੀਆਂ ਤੱਕ ਵੇਚਣੀਆਂ ਪੈ ਰਹੀਆਂ।
ਤੁਹਾਡੇ ਸਾਹਮਣੇ ਹੀ ਆ, ਵੇਖਿਆ ਨਹੀਂ ਜਾਂਦਾ, ਗੱਲ ਸੁਣੀ ਨਹੀਂ ਜਾਂਦੀ। ਤੇ ਬਾਜਵਾ ਸਾਹਿਬ ਅੱਜ ਬੜਾ ਧੰਨਵਾਦ ਆ ਜਿਹੜਾ ਬਾਜਵਾ ਸਾਹਿਬ ਇਸ ਪਿੰਡ ਸਾਂਗਰੇ, ਜਿੱਥੇ ਅੱਜ ਤੱਕ ਕੋਈ ਨਹੀਂ ਆਇਆ, ਸਭ ਪੂਰਾ ਪੁਲ ਅਸੀਂ ਬਣਾਇਆ, ਉਤੋਂ ਹੋ ਕੇ ਆਪਣੀਆਂ ਫੋਟੋਆਂ ਖਿਚਾ ਕੇ ਮੁੜ ਜਾਂਦੇ ਆ। ਪਹਿਲੇ ਲੀਡਰ ਆ ਜਿਹੜੇ ਆ ਦਰਿਆ ਕਿੰਨੇ ਕਿੰਨੇ ਫੁੱਟ ਪਾਣੀ ਦੇ ਵਿੱਚ ਤੁਸੀਂ ਦੇਖਿਆ, ਕਈ ਜਗ੍ਹਾ ਖਤਰਨਾਕ ਇਹਨਾਂ ਵੀ ਇਹ ਜਿਹੜੀਆਂ ਵਹੀਕਲ ਲਿਆਂਦੇ ਆ, ਇਹ ਵੀ ਰੁੜ ਜਾਂਦੇ ਆ, ਰੁੜਨ ਨੂੰ ਕਰਦੇ ਆ, ਪਰ ਫਿਰ ਵੀ ਧੰਨਵਾਦ ਕਰਦੇ ਪਿੰਡ ਵਾਲੇ ਸਾਰੇ ਅੱਜ ਧੰਨਵਾਦ ਕਰਦੇ। ਪਹਿਲੀ ਵਾਰੀ ਕੋਈ ਲੀਡਰ ਵੱਡੇ ਲੈਵਲ ਦਾ, ਮੁੱਖ ਮੰਤਰੀ ਲੈਵਲ ਦਾ ਲੀਡਰ ਜਿਹੜਾ ਪਹਿਲੀ ਵਾਰੀ ਇਹੋ ਜਿਹਾ ਥਾਂ ਆਇਆ, ਤੇ ਇਹ ਜਿਹੜਾ ਇਹ ਲੋਕ ਇਹ ਉਹ ਆ ਜਿਹੜੇ ਯਾਦ ਰੱਖਦੇ ਆ, ਤੇ ਇਸ ਕਰਕੇ ਮੁਆਵਜ਼ਾ ਦਿੰਦੇ ਰਹੇ ਆ, ਸਭ ਕੁਝ ਦਿੰਦੇ ਰਹੇ ਆ। ਬਾਜਵਾ ਸਾਹਿਬ ਸਰਕਾਰ ਕਾਂਗਰਸ ਦੀ ਸੀ। ਬਾਜਵਾ ਸਾਹਿਬ ਨੂੰ ਇੱਕੋ ਹੀ ਮੰਗ ਕਰਦੇ ਆ ਵੀ ਸਰਕਾਰ ਆਉਣ ਤੇ ਸਾਨੂੰ ਇਹਦਾ ਜਿਹੜਾ ਪੱਕਾ ਹੱਲ ਕਰਕੇ ਦਿੱਤਾ ਜਾਵੇ।
ਬਸ ਗੱਲ ਇਹੋ ਹੀ ਆ, ਇਹਨੂੰ ਕੋਈ ਨਹਿਰੀ ਰੂਪ ਹੋ ਜੇ, ਕਿਸੇ ਢੰਗ ਨਾਲ ਵੀ ਹੋ ਜੇ ਤੇ ਫੇਰ ਸਾਡਾ ਹੱਲ ਹੋ ਸਕਦਾ।
ਬਜ਼ੁਰਗੋ, ਕੀ ਚਾਹੁੰਦੇ ਹੋ, ਕੀ ਕਹਿੰਦਾ ਪੱਕਾ ਹੱਲ ਹੋਣਾ ਚਾਹੀਦਾ?
ਹੱਲਾ ਅਸੀਂ ਇਹਨਾਂ ਚਿਰ ਨਹਿਰੀ ਰੂਪ ਹੋ ਜੇ, ਜੇ ਢਾਏ ਨਾ ਹੁੰਦਾ ਤਾਂ ਵੀ ਉਹਨਾਂ ਬੰਦਿਆਂ ਨੂੰ ਪੈਲੀ ਦੇ ਪੈਸੇ ਦੇ ਦੇਣ, ਉਹ ਮੰਗਦੇ ਆ ਪੈਸੇ, ਤੇ ਜੇ ਨਹੀਂ ਤੇ ਹਰ ਸਾਲ ਹੀ ਮਰਨਾ ਸੀ, ਤੇ ਪੈਸੇ ਦੇ ਦੇਣ, ਅਸੀਂ ਬਾਹਰ ਹੋ ਜਾਂਦੇ ਆ ਤੇ ਉਧਰ ਹੋ ਜੇ ਦਰਿਆ, ਜਿਹਦੀ ਖਲਾਈ ਹੋ ਜੇ ਤਾਂ ਹੋ ਜੇ ਕੰਮ।
ਇਹ ਕਹਿੰਦੇ ਗਵਰਨਮੈਂਟ ਸਾਡੀ ਜ਼ਮੀਨ ਐਕਵਾਇਰ ਕਰ ਦੇ ਸਾਨੂੰ। ਗਵਰਨਮੈਂਟ ਦੀਆਂ ਬਹੁਤ, ਇੱਕ ਮਿੰਟ, ਗਵਰਨਮੈਂਟ ਦੀਆਂ ਬਹੁਤ ਸਾਰੀਆਂ ਪੰਜਾਬ 'ਚ ਹੋਰ ਜ਼ਮੀਨਾਂ ਪਈਆਂ ਨੇ, ਜਾਂ ਇੱਥੋਂ ਦੇ ਕੇ ਉੱਥੇ ਉਹਨਾਂ ਨੂੰ ਓਨੀ ਜ਼ਮੀਨ ਦੇ ਦੇਣ, ਕਿਤੇ ਹੋਰ ਚਲੇ ਜਾਣਗੇ ਵਿਚਾਰੇ 50-100 ਕਿਲੋਮੀਟਰ ਹੋਰ ਤੇ ਬੇਵਸੀ ਹੈ ਹਰ ਸਾਲ ਡੁੱਬਣ ਨੂੰ ਤੇ।
ਇਹ ਤੇ ਇਹੋ ਹਰ ਸਾਲ ਇਹੋ ਕੰਮ ਹੁੰਦਾ, ਇੱਕੋ ਸਾਲ ਲੰਘਿਆ ਐਰਕਾਂ ਪਿਛਲਾ ਸਾਲ ਤੇ ਫੇਰ ਪਾਣੀ ਆ ਗਿਆ।
ਤਾਂ ਬਿਲਕੁਲ ਤੁਸੀਂ ਹਾਲ ਸੁਣਿਆ ਹੈਗਾ ਬਜ਼ੁਰਗਾਂ ਦੇ, ਇਸ ਤੋਂ ਇਲਾਵਾ ਇੱਕ ਮਾਤਾ ਦੀ ਵੀ ਗੱਲ ਸੁਣੀ ਆ, ਤਾਂ ਉਹ ਗੱਲ ਸੁਣ ਕੇ ਵੀ ਰੋਣਾ ਆਉਂਦਾ ਕਿ ਬੇੜੀ ਲਿਆਉਣ ਦੇ ਲਈ ਜਿਹੜੀਆਂ ਵਾਲੀਆਂ ਵੇਚਣੀਆਂ ਪਈਆਂ। ਤਾਂ ਇਹ ਗੀਕੋ ਮੋਟਰ ਹੈਗੀ ਆ ਜਿਸ ਤੇ ਪ੍ਰਤਾਪ ਸਿੰਘ ਬਾਜਵਾ ਪਹੁੰਚੇ ਨੇ। ਤਾਂ ਇਹ ਜਿਹੜੀਆਂ ਗੀਕੋ ਮੋਟਰ ਨੇ ਹੁਣ ਇੱਥੇ ਰਹਿਣਗੀਆਂ, ਕਿਉਂਕਿ ਦੇਖ ਸਕਦੇ ਹੋ ਕਿ ਹਰ ਪਾਸੇ ਪਾਣੀ ਪਾਣੀ ਨਜ਼ਰ ਆਉਂਦਾ ਹੈਗਾ। ਲੋਕ ਕਹਿੰਦਾ ਇੱਥੇ ਹਜੇ ਘਰਾਂ ਦੇ ਵਿੱਚ ਮੌਜੂਦ ਨੇ, ਜ਼ਿੰਦਗੀ ਅਤੇ ਮੌਤ ਦੀ ਲੜਾਈ ਜਿਹੜੀ ਉਹ ਲੜ ਰਹੇ ਨੇ ਤੇ ਲਾਉਣ ਵਾਲਾ ਕੰਮ ਹੈਗਾ, ਪਰ ਫਿਰ ਵੀ ਤੁਸੀਂ ਬੜੀ ਬਹਾਦਰੀ ਦੇ ਨਾਲ ਲੈ ਕੇ ਗਏ। 2-2.5 ਘੰਟੇ ਦਾ ਸਫ਼ਰ ਸੀਗਾ, ਜਿਹੜੀ ਮੋਟਰ ਹੈ ਇੱਧਰ ਉੱਧਰ ਵੀ ਹੁੰਦੀ ਸੀ, ਪਰ ਫਿਰ ਵੀ ਲੈ ਕੇ ਪਹੁੰਚੇ।
ਸਰ, ਮੇਰਾ ਨਾਮ ਮਨਪ੍ਰੀਤ ਹੈ, ਪਰ ਜੋ ਪਹਿਲੀ ਵਾਰ ਫਸਟ ਟਾਈਮ ਬੈਠਦਾ ਤਾਂ ਡਰ ਲੱਗਦਾ ਸਰ ਇਹਨੂੰ ਚਲਾਉਣ ਵੇਲੇ, ਪਰ ਅਗਰ ਇਹ ਲੈਫਟ ਰਾਈਟ ਨਹੀਂ ਕਰਾਂਗੇ ਤਾਂ ਇਹਦਾ ਕੰਟਰੋਲ ਨਹੀਂ ਰਹੇਗਾ ਸਰ, ਕਿਉਂਕਿ ਲੈਫਟ ਰਾਈਟ ਪਾਣੀ ਨੂੰ ਮੰਨ ਲਓ ਕਿਸ ਡਾਇਰੈਕਸ਼ਨ 'ਚ ਆ ਰਿਹਾ, ਉਹਨੂੰ ਕੱਟਣਾ ਜ਼ਰੂਰੀ ਹੈ ਸਰ। ਅਗਰ ਹਮ ਪਾਣੀ ਦੀ ਡਾਇਰੈਕਸ਼ਨ ਚਲਾਵਾਂਗੇ ਤਾਂ ਗੱਡੀ ਦੀ ਸਪੀਡ ਥੋੜ੍ਹੀ ਲੋ ਹੋ ਜਾਏਗੀ ਸਰ। ਇਸ ਕਰਕੇ ਲੈਫਟ ਰਾਈਟ ਕਰਨਾ ਤਾਂ ਉਹ ਇਸ ਕਰਕੇ ਜੋ ਫਸਟ ਟਾਈਮ ਬੈਠਦਾ ਉਹਨੂੰ ਜ਼ਿਆਦਾ ਡਰ ਲੱਗਦਾ, ਗੱਡੀ ਟੇਢੀ ਹੁੰਦੀ ਹੈ ਜੀ।
ਜੀ, ਤੇ ਬਾਈ ਜੀ ਤੁਸੀਂ ਵੀ ਨਾਲ ਸੀਗੇ, ਮਤਲਬ ਜਿੰਨੇ ਕੁ ਨਾਲ ਬੈਠੇ ਸੀ ਸਾਰਿਆਂ ਨੂੰ ਤੁਸੀਂ ਹੌਸਲਾ ਦਿੱਤਾ ਹੈਗਾ। ਤੇ ਅਸੀਂ ਵੇਖ ਰਹੇ ਸੀਗੇ ਇਹਦਾ ਬੈਲੈਂਸ ਵੀ ਬਣਾਉਣਾ ਪੈਂਦਾ ਹੈ ਕਿ ਜਾਂ ਫਿਰ ਆਟੋ ਬੈਲੈਂਸ?
ਨਹੀਂ ਸਰ, ਬੈਲੈਂਸ ਬਣਾਉਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ, ਬਟ ਕਿਉਂਕਿ ਜਦੋਂ ਬੰਦਾ ਪੈਨਿਕ ਹੁੰਦਾ ਨਾ, ਉਹ ਉੱਠਦਾ ਹਮੇਸ਼ਾ, ਇੱਧਰ ਉੱਧਰ ਭੱਜਦਾ। ਜਦੋਂ ਪੈਨਿਕ ਹੋਊਗਾ ਬੰਦਾ, ਇੱਧਰ ਉੱਧਰ ਭੱਜੂਗਾ ਤਾਂ ਬੰਦੇ ਨੂੰ ਡਰ ਲੱਗੂਗਾ। ਤਾਂ ਕਰਕੇ ਥੋੜ੍ਹਾ ਐਡਜਸਟਮੈਂਟ ਕਰਨੀ ਪੈਂਦੀ ਹੈ, ਕਿਉਂਕਿ ਇਸ ਤੋਂ ਆਪਾਂ ਸੀਟਾਂ ਕੱਢੀਆਂ ਹੋਈਆਂ ਤਾਂ ਕਿ ਵੇਟ ਕੈਰੀ ਕਰ ਸਕੀਏ ਅਸੀਂ। ਦੂਜੀ ਗੱਡੀ ਹੈ ਸਾਡੀ, ਉਹਦੇ ਵਿੱਚ ਸੀਟਾਂ ਵਗੈਰਾ ਲੱਗੀਆਂ, ਤਾਂ ਉਹਦੇ ਵਿੱਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ।
ਇਸ ਤੋਂ ਪਹਿਲਾਂ ਕਿਹੜੇ ਕਿਹੜੇ ਆਪਰੇਸ਼ਨ ਦੇ ਵਿੱਚ ਇਹ ਜਾ ਚੁੱਕੇ?
ਸਰ, ਆਪਰੇਸ਼ਨ ਮੰਨ ਲਓ ਕਿਤੇ ਵੀ ਰੈਸਕਿਊ ਆ ਵੀ ਹੁਣ ਜਿਹੜਾ ਬੱਦਲ ਫਟਿਆ ਸੀਗਾ ਚਸ਼ੌਤੀ ਵਿੱਚ, ਅਸੀਂ ਉੱਥੋਂ ਹੀ ਰੈਸਕਿਊ ਆਪਰੇਸ਼ਨ ਕਰਕੇ ਆਏ। ਉੱਥੋਂ ਕਾਫੀ ਉੱਥੇ ਰੀਵਰ ਕਾਫੀ ਤੇਜ਼ ਵਗਦਾ, ਉੱਥੇ ਪਾਣੀ ਚਲਾਈ ਹੈ ਅਤੇ ਬਾਕੀ ਪੱਥਰਾਂ 'ਤੇ, ਮਿੱਟੀ 'ਤੇ, ਹਰ ਜਗ੍ਹਾ ਗੱਡੀ ਚੱਲਦੀ।
ਇਹਦੀ ਸਟੱਡੀ ਵਗੈਰਾ ਹੈਗੀ ਹੈ ਜੇਕਰ ਕੋਈ ਸਿੱਖਣਾ ਚਾਹੁੰਦਾ ਹੈਗਾ ਜਾਂ ਕਿੱਥੋਂ ਸਿੱਖ ਸਕਦਾ?
ਸਰ, ਜਦੋਂ ਕੰਪਨੀ ਗੱਡੀ ਦਿੰਦੀ ਹੈ ਤਾਂ ਟ੍ਰੇਨਿੰਗ ਪ੍ਰੋਵਾਈਡ ਕਰਦੀ ਹੈ ਤਾਂ ਕਿ ਡਰਾਈਵਰ ਨੂੰ ਕੋਈ ਜਿਹਨੇ ਚਲਾਉਣੀ ਆ ਉਹਨੂੰ ਕੋਈ ਦਿੱਕਤ ਨਾ ਹੋਵੇ।
ਤਾਂ ਬਿਲਕੁਲ ਤੁਸੀਂ ਵੇਖਿਆ ਕਿ ਇਹ ਗੀਕੋ ਮੋਟਰ ਹੈਗੀ ਆ, ਤੁਸੀਂ ਵਰਕਿੰਗ ਆ ਜਿਹੜੀ ਹੈਗੀ ਆ ਸੁਣੀ ਹੈਗੀ ਆ ਜਿਹੜੇ ਇਹਨਾਂ ਨੂੰ ਚਲਾਉਣ ਵਾਲੇ ਨੇ। ਤਾਂ ਟਾਇਰ ਵੇਖ ਸਕਦੇ ਹੋ ਕਿ ਆਮ ਤੌਰ ਤੇ ਮੇਰੀ ਹਾਈਟ ਦੇ ਬਰਾਬਰ ਲਗਭਗ ਇਸ ਦੇ ਟਾਇਰ ਹੈਗੇ ਆ ਤੇ ਚਾਹੇ ਇਸ ਨੂੰ ਤੁਸੀਂ ਸੜਕ ਤੇ ਚਲਾ ਸਕਦੇ ਹੋ, ਬਰਫ਼ ਦੇ ਉੱਪਰ ਚਲਾ ਸਕਦੇ ਹੋ, ਰੇਗਿਸਤਾਨ ਤੇ ਚਲਾ ਸਕਦੇ ਹੋ, ਇਸ ਤੋਂ ਇਲਾਵਾ ਪਾਣੀ ਦੇ ਅੰਦਰ ਜਿਹੜੀ ਤੁਸੀਂ ਚੱਲਦੇ ਉਹ ਨਾਲ ਸ਼ਾਟ ਜਿਹੜੇ ਉਹ ਦੇਖ ਹੀ ਰਹੇ ਹੈਗੇ ਹੋ। ਤੇ ਅਸੀਂ ਵੀ ਇਸ ਦੇ ਵਿੱਚ ਹਾਲ ਹੀ ਦੇ ਵਿੱਚ ਹੁਣ ਸਫ਼ਰ ਕੀਤਾ ਹੈਗੇ ਆ, ਕਿਉਂਕਿ ਜੇਕਰ ਇਹ ਸੁਲਤਾਨਪੁਰ ਲੋਧੀ ਦੀ ਗੱਲ ਕੀਤੀ ਜਾਵੇ ਤਾਂ ਬਾਹੂਪੁਰ, ਇਸ ਤੋਂ ਇਲਾਵਾ ਹੋਰ ਨਾਲ ਲੱਗਦੇ ਪਿੰਡ ਨੇ 16, ਉਹ ਪਾਣੀ ਦੀ ਮਾਰ ਝੱਲ ਰਹੇ ਨੇ। ਲੋਕਾਂ ਦੇ ਬੜੇ ਬੁਰੇ ਹਾਲਾਤ ਨੇ, ਇੱਥੋਂ ਤੱਕ ਹਾਲਾਤ ਨੇ ਕਿ ਲੋਕਾਂ ਨੂੰ ਆਪਦੇ ਗਹਿਣਾ ਗੱਟਾ ਵੇਚ ਕੇ ਕੁਝ ਕਿਸ਼ਤੀਆਂ ਲੈ ਕੇ ਆ ਰਿਹਾ, ਇਸ ਤਰ੍ਹਾਂ ਦੀਆਂ ਲੋਕਾਂ ਨੇ ਕਹਾਣੀਆਂ ਦੱਸੀਆਂ ਹੈਗੀਆਂ। ਤਾਂ ਉੱਥੇ ਹੀ ਹੁਣ ਇਹ ਇੱਥੇ ਗੀਕੋ ਮੋਟਰ ਪਹੁੰਚੀ ਹੈਗੀ ਆ, ਲੋਕਾਂ ਨੂੰ ਕਿਤੇ ਨਾ ਕਿਤੇ ਸੁੱਖ ਦਾ ਸਾਹ ਲੱਗਦਾ ਗਿਆ, ਕਿਉਂਕਿ ਜੇਕਰ ਅੰਦਰ ਦੀ ਗੱਲ ਕੀਤੀ ਜਾਵੇ ਬਜ਼ੁਰਗ ਉੱਥੇ ਨੇ, ਉਹਨਾਂ ਦੇ ਖੇਤੀਬਾੜੀ ਸੀ ਜਿਹੜੀ ਉਹ ਖਤਮ ਹੋ ਚੁੱਕੀ ਆ, ਫਸਲਾਂ ਖਤਮ ਹੋ ਚੁੱਕੀਆਂ ਨੇ। ਅਜਿਹੇ ਦੇ ਵਿੱਚ ਕੋਈ ਜਿਹੜਾ ਉਹਨਾਂ ਦੇ ਰਾਹਤ ਦੇ ਲਈ ਪਹੁੰਚਿਆ ਹੈਗਾ, ਕਿਉਂਕਿ ਇੱਕ ਪਾਸੇ ਜਦੋਂ ਤੁਸੀਂ ਇਸ ਨੂੰ ਦੇਖਦੇ ਹੋ, ਦੂਸਰੇ ਪਾਸੇ ਇਹ ਬੇੜੀਆਂ ਨਜ਼ਰ ਮਾਰਦੇ ਹੋ, ਇਹ ਟੁੱਟੀਆਂ ਹੋਈਆਂ ਬੇੜੀਆਂ ਨੇ। ਪਰ ਹੁਣ ਇਸ ਦੇ ਨਾਲ ਕਿਤੇ ਨਾ ਕਿਤੇ ਆਸ ਹੈਗੀ ਆ ਕਿ ਜਿਹੜੇ ਲੋਕ ਅੰਦਰ ਫਸੇ ਹੋਏ ਨੇ ਉਹਨਾਂ ਦੇ ਕੋਲ ਰਾਸ਼ਨ ਜਿਹੜਾ ਜਲਦ ਪਹੁੰਚ ਸਕੇਗਾ। ਤੇ ਉਸ ਤੋਂ ਬਾਅਦ ਜਿਹੜੇ ਲੋਕ ਹੁਣ ਤੱਕ ਅੰਦਰ ਜਿਹੜੇ ਸੀਗੇ ਉਹਨਾਂ ਨੂੰ ਕੋਈ ਉਸ ਤਰ੍ਹਾਂ ਸੁਵਿਧਾ ਨਹੀਂ ਪਹੁੰਚ ਰਹੀ ਸੀਗੀ, ਪਰ ਹੁਣ ਉਹਨਾਂ ਦੇ ਕੋਲ ਸੁਵਿਧਾ ਪਹੁੰਚੇਗੀ। ਤੁਸੀਂ ਵੇਖ ਸਕਦੇ ਹੋ ਕਿ ਇਸ ਦੇ ਪਿਛਲੇ ਪਾਸੋਂ ਕਿੰਨਾ ਵੱਡਾ ਇਸ ਦਾ ਢਾਂਚਾ ਹੈਗਾ, ਤਕਰੀਬਨ 8 ਤੋਂ 9 ਬੰਦੇ ਜਿਹੜੇ ਇਸ ਦੇ ਵਿੱਚ ਬਹਿ ਜਾਂਦੇ ਆ, 4 ਬੰਦੇ ਇਸ ਸਾਈਡ ਤੇ 4 ਬੰਦੇ ਇਸ ਸਾਈਡ ਜਿਹੜੇ ਉਹ ਬੈਠਦੇ ਹੈਗੇ ਆ। ਤੇ ਅੱਗੇ ਕਿੰਨਾ ਡਰਾਈਵਰ ਸਾਈਡ ਗੱਲ ਕੀਤੀ ਜਾਵੇ ਤਾਂ 2 ਸੀਟਾਂ ਨੇ। ਤਾਂ ਅਜੇ ਦੇ ਵਿੱਚ ਹੁਣ 2 ਮਸ਼ੀਨਾਂ ਇੱਥੇ ਪਹੁੰਚ ਚੁੱਕੀਆਂ ਨੇ। ਤਾਂ ਆਸ ਕਰਦੇ ਹਾਂ ਕਿ ਜੇ ਇਹ ਮਸ਼ੀਨਾਂ ਪਹੁੰਚੀਆਂ ਨੇ ਤੇ ਆਸ-ਪਾਸ ਜਿਹੜੇ ਹੋਰ ਵੀ ਪਿੰਡ ਨੇ ਉੱਥੇ ਵੀ ਇਹ ਮਸ਼ੀਨਾਂ ਜਲਦ ਪਹੁੰਚਣਗੀਆਂ। ਕੈਮਰਾਮੈਨ ਮੋਨੂ ਦੇ ਨਾਲ ਮੈਂ ਜਗਵੰਤ, jagbani ਟੀਵੀ, ਪਿੰਡ ਬਾਹੂਪੁਰ।